ਸ਼ਲੋਕ ਮਹੱਲਾ ਪੰਜਵਾਂ। ਸੁਣ ਸੱਜਣ ਪ੍ਰੀਤਮ ਮੇਰਿਆ, ਮੈਂ ਸਤਿਗੁਰ ਦੇਹੁ ਦਿਖਾਲ। ਹਉ ਤਿਸ ਦੇਵਾ ਮਨ ਆਪਣਾ, ਨਿਤ ਹਿਰਦੈ ਰਖਾ ਸਮਾਲ। ਇਕਸ ਸਤਿਗੁਰ ਬਾਹਰਾ, ਧ੍ਰਿਗ ਜੀਵਨ ਸੰਸਾਰ। ਜਨ ਨਾਨਕ ਸਤਿਗੁਰ ਤਿਨਾ ਮਿਲਾਇਓ ਨ, ਜਿਨ ਸਦ ਹੀ ਵਰਤੈ ਨਾਲ। ਮਹੱਲਾ ਪੰਜਵਾਂ। ਮੇਰਾ ਅੰਤਰ ਲੋਚਾ ਮਿਲਣ ਕੀ, ਕਿਉ ਪਾਵਾ ਪ੍ਰਭ ਤੋਹਿ। ਮੇਰਾ ਅੰਤਰ ਲੋਚਾ ਮਿਲਣ ਕੀ, ਕਿਉ ਪਾਵਾ ਪ੍ਰਭ ਤੋਹਿ। ਕੋਈ ਐਸਾ ਸੱਜਣ ਲੋੜ ਲਹੋ, ਜੋ ਮੇਲੇ ਪ੍ਰੀਤਮ ਮੋਹਿ। ਗੁਰ ਪੂਰੈ ਮੇਲਾਇਆ, ਜਤ ਦੇਖਾ ਤਤ ਸੋਏ। ਜਨ ਨਾਨਕ ਸੋ ਪ੍ਰਭ ਸੇਵਿਆ, ਤਿਸ ਜੇਵਡ ਅਵਰ ਨਾ ਕੋਇ। ਪੌੜੀ। ਦੇਵਨ ਹਾਰ ਦਾਤਾਰ, ਕਿਤ ਮੁਖ ਸਾਲਾਹੀਐ। ਜਿਸ ਰਖੈ ਕਿਰਪਾ ਧਾਰ, ਰਿਜਕ ਸਮਾਹੀਐ। ਕੋਇ ਨਾ ਕਿਸ ਹੀ ਵਸ, ਸਭਨਾ ਇਕ ਧਾਰ। ਪਾਲੇ ਬਾਲਕ ਵਾਂਗ, ਦੇ ਕੈ ਆਪ ਕਰ।
ਹਾਂਜੀ, ਇਹ ਪਾਠ ਜੋ ਹੈ ਪਾਲੇ ਬਾਲਕ ਵਾਂਗ, ਇਹ ਬਿੰਦੀ ਦੇ ਨਾਲ ਵਾਂਗ ਪਾਠ ਕਰਨਾ ਹੈ, ਵਾਗ ਨਹੀਂ ਕਰਨਾ। ਸੋ ਜਿਵੇਂ ਗੁਰਮੁਖਾਂ ਨੇ ਆਪਣੀ ਰਸਨਾ ਤੋਂ ਇਹ ਪਾਠ ਉਚਾਰਨ ਕੀਤਾ ਹੈ, ਬਿੰਦੀ ਦੇ ਸਹਿਤ ਇਹ ਪਾਠ ਵਾਂਗ ਹੀ ਕਰਨਾ ਹੈ ਜੀ।
ਪਾਲੇ ਬਾਲਕ ਵਾਂਗ, ਦੇ ਕੈ ਆਪ ਕਰ। ਕਰਦਾ ਆਨੰਦ ਬਿਨੋਦ, ਕਿਛੂ ਨਾ ਜਾਣੀਐ। ਸਰਬ ਧਾਰ ਸਮਰੱਥ, ਹਉ ਤਿਸ ਕੁਰਬਾਣੀਐ। ਗਾਈਐ ਰਾਤ ਦਿਨੰਤ ਗਾਵਣ ਜੋਗਿਆ। ਜੋ ਗੁਰ ਕੀ ਪੈਰੀ ਪਾਹੇ, ਤਿਨੀ ਹਰ ਰਸ ਭੋਗਿਆ। ਸ਼ਲੋਕ ਮਹੱਲਾ ਪੰਜਵਾਂ। ਭੀੜਹੁ ਮੋਕਲਾਈ ਕੀਤੀ ਆਨਾ, ਸਭ ਰਖੇ ਕੁਟੰਬੈ ਨਾਲ। ਕਾਰਜ ਆਪ ਸਵਾਰਿਅਨ, ਸੋ ਪ੍ਰਭ ਸਦਾ ਸਭਾਲ।
ਹਾਂਜੀ ਸਾਧ ਸੰਗਤ ਜੀ, ਜਦੋਂ ਆਪਾਂ ਪਾਠ ਕਰਦੇ ਹਾਂ ਕਈ ਵਾਰੀ ਕੁਟੰਬੈ ਭੱਬੇ ਦੀ ਆਵਾਜ਼ ਦੇ ਵਿੱਚ ਆ ਜਾਂਦਾ ਹੈ, ਪਰ ਇਸ ਪਾਠ ਨੂੰ ਬੋਲਣ ਲੱਗਿਆਂ ਪੂਰਾ ਧਿਆਨ ਦੇਣਾ ਹੈ। ਬੱਬੇ ਦੇ ਨਾਲ ਹੀ ਕੁਟੰਬੈ, ਬੱਬੇ ਦੀ ਆਵਾਜ਼ ਦੇ ਨਾਲ ਹੀ ਇਹ ਪਾਠ ਕਰਨਾ ਹੈ। ਸੋ ਧਿਆਨ ਦੇ ਨਾਲ ਕੁਟੰਬੈ ਬੱਬੇ ਦੇ ਨਾਲ। ਹਾਂਜੀ।
ਪ੍ਰਭ ਮਾਤ ਪਿਤਾ ਕੰਠ ਲਾਏ ਦਾ, ਲਹੁੜੇ ਬਾਲਕ ਪਾਲ। ਦਇਆਲ ਹੋਏ ਸਭ ਜੀਅ ਜੰਤਰ, ਹਰ ਨਾਨਕ ਨਦਰ ਨਿਹਾਲ। ਮਹੱਲਾ ਪੰਜਵਾਂ। ਵਿਣ ਤੁਧ ਹੋਰ ਜੇ ਮੰਗਣਾ, ਸਿਰ ਦੁਖਾ ਕੈ ਦੁਖ। ਦੇਹ ਨਾਮ ਸੰਤੋਖੀਆ, ਉਤਰੈ ਮਨ ਕੀ ਭੁਖ।
ਗੁਰ ਵਣ ਤਿਣ ਹਰਿਆ ਕੀਤਿਆ, ਨਾਨਕ ਕਿਆ ਮਨੁਖ। ਪੌੜੀ। ਸੋ ਐਸਾ ਦਾਤਾਰ ਮਨਹੁ ਨਾ ਵੀਸਰੈ, ਘੜੀ ਨਾ ਮੋਹਤ ਚਸਾ ਤਿਸ ਬਿਨ ਨਾ ਸਰੈ। ਅੰਤਰ ਬਾਹਰ ਸੰਗ ਕਿਆ ਕੋ ਲੋਕ ਕਰੈ, ਜਿਸ ਪਤ ਰਖੈ ਆਪ ਸੋ ਭਵਜਲ ਤਰੈ। ਭਗਤ ਗਿਆਨੀ ਤਪਾ ਜਿਸ ਕਿਰਪਾ ਕਰੈ, ਸੋ ਪੂਰਾ ਪ੍ਰਧਾਨ ਜਿਸ ਨੋ ਬਲ ਧਰੈ। ਜਿਸ ਸਹਿਜ ਰਾਏ ਆਪ ਸੋਈ ਅਜਰ ਜਰੈ, ਤਿਸ ਹੀ ਮਿਲਿਆ ਸੱਚ ਮੰਤਰ ਗੁਰ ਮਨ ਧਰੈ। ਸ਼ਲੋਕ ਮਹੱਲਾ ਪੰਜਵਾ। ਧਨ ਸੋ ਰਾਗ ਸੁਰੰਗੜੇ ਆਲਾਪਤ ਸਭ ਤਿਖ ਜਾਏ, ਧਨ ਸੋ ਜੰਤ ਸੁਹਾਵੜੇ ਜੋ ਗੁਰਮੁਖ ਜਪਦੇ ਨਾਉ। ਜਿਨੇ ਇਕ ਮਨ ਇਕ ਅਰਾਧਿਆ, ਤਿਨ ਸਦ ਬਲਿਹਾਰੈ ਜਾਉ। ਜਿਨੇ ਇਕ ਮਨ ਇਕ ਅਰਾਧਿਆ, ਤਿਨ ਸਦ ਬਲਿਹਾਰੈ ਜਾਉ। ਤਿਨ ਕੀ ਧੂੜ ਹਮ ਬਾਛਦੇ, ਕਰਮੀ ਪੱਲੇ ਪਾਏ। ਜੋ ਰਤੇ ਰੰਗ ਗੋਵਿੰਦ ਕੈ, ਹਉ ਤਿਨ ਬਲਿਹਾਰੈ ਜਾਉ। ਆਖਾ ਬਿਰਥਾ ਜੀਅ ਕੀ, ਹਰ ਸੱਜਣ ਮਿਲਹੁ ਰਾਇ। ਗੁਰ ਪੂਰੈ ਮੇਲਾਇਆ, ਜਨਮ ਮਰਨ ਦੁਖ ਜਾਏ। ਜਨ ਨਾਨਕ ਪਾਇਆ ਅਗਮ ਰੂਪ, ਅਨੰਤ ਨਾ ਕਾਹੂ ਜਾਏ। ਮਹੱਲਾ ਪੰਜਵਾ।
ਸਾਧ ਸੰਗਤ ਜੀ, ਜਦੋਂ ਸ਼ਲੋਕ ਪ੍ਰਾਰੰਭ ਹੋਇਆ ਸੀ, ਸ਼ਲੋਕ ਮਹੱਲਾ ਪੰਜਵਾ, ਧੰਨ ਸੁਰਾਗ ਸੁਰੰਗੜੇ ਆਲਾਪਤ ਸਭ ਤਿਖ ਜਾਏ। ਆਲਾਪਤ ਪਾਠ ਜਿਹੜਾ ਹੈ ਇਹ ਇਕੱਠਾ ਹੀ ਬੋਲਣਾ ਹੈ, ਆਲਾਪਤ ਪਾਠ ਵੱਖਰਾ ਵੱਖਰਾ ਨਹੀਂ ਕਰਨਾ। ਸੋ ਇਹ ਪਾਠ ਜੋ ਹੈ ਆਲਾਪਤ ਇਕੱਠਾ ਹੀ ਹੈ ਜੀ। ਹਾਂਜੀ।
ਮਹੱਲਾ ਪੰਜਵਾ। ਧੰਨ ਸੋ ਵੇਲਾ ਘੜੀ ਧੰਨ, ਧੰਨ ਮੂਰਤ ਪਲ ਸਾਰ। ਧੰਨ ਸੋ ਦਿਨਸ ਸੰਜੋਗੜਾ, ਜਿਤ ਡਿਠਾ ਗੁਰ ਦਰਸਾਰ। ਮਨ ਕੀਆ ਇੱਛਾ ਪੂਰੀਆ, ਹਰ ਪਾਇਆ ਅਗਮ ਅਪਾਰ। ਹਉਮੈ ਟੁੱਟਾ ਮੋਹੜਾ, ਜਿਤ ਇਕ ਸਚ ਨਾਮ ਆਧਾਰ। ਹਉਮੈ ਟੁੱਟਾ ਮੋਹੜਾ, ਇਕ ਸਚ ਨਾਮ ਆਧਾਰ। ਜਨ ਨਾਨਕ ਲੱਗਾ ਸੇਵ ਹਰ, ਉਧਰਿਆ ਸਗਲ ਸੰਸਾਰ। ਪੌੜੀ। ਸਿਫਤ ਸਲਾਹਣ ਭਗਤ ਵਿਰਲੇ ਦਿੱਤੀਆਂ, ਸੌਪੇ ਜਿਸ ਭੰਡਾਰ ਫਿਰ ਪੁੱਛ ਨਾ ਲੀਤੀਆਂ। ਜਿਸਨੋ ਲੱਗਾ ਰੰਗ ਸੇ ਰੰਗ ਰਤਿਆ, ਓਨਾ ਇੱਕੋ ਨਾਮ ਆਧਾਰ ਇੱਕਾ ਉਨ ਭੱਤਿਆ। ਓਨਾ ਪਿਛੈ ਜਗ ਭੁੰਚੈ ਭੋਗਈ, ਓਨਾ ਪਿਆਰਾ ਰੱਬ ਓਨਾਹ ਜੋਗਈ। ਜਿਸ ਮਿਲਿਆ ਗੁਰ ਆਏ ਤਿਨ ਪ੍ਰਭ ਜਾਣਿਆ, ਹਉ ਬਲਿਹਾਰੀ ਤਿਨ ਜੇ ਖਸਮੈ ਭਾਣਿਆ।
ਸ਼ਲੋਕ ਮਹੱਲਾ ਪੰਜਵਾਂ। ਹਰ ਇਕਸੈ ਨਾਲ ਮੈਂ ਦੋਸਤੀ, ਹਰ ਇਕਸੈ ਨਾਲ ਮੈਂ ਰੰਗ। ਹਰ ਇੱਕੋ ਮੇਰਾ ਸੱਜਣੋ, ਹਰ ਇਕਸੈ ਨਾਲ ਮੈਂ ਸੰਗ। ਹਰ ਇਕਸੈ ਨਾਲ ਮੈਂ ਗੋਸਟੇ, ਮੋਹ ਮੈਲਾ ਕਰੈ ਨਾ ਭੰਗ। ਜਾਣੈ ਬਿਰਥਾ ਜੀਅ ਕੀ, ਕਦੇ ਨਾ ਮੋੜੈ ਰੰਗ।
ਹਾਂਜੀ, ਜਿਵੇਂ ਗੁਰਮੁਖਾਂ ਨੇ ਪਾਠ ਗੋਸ਼ਟੇ ਕੀਤਾ ਹੈ, ਇਸੇ ਤਰ੍ਹਾਂ ਦੇ ਨਾਲ ਇਹ ਪਾਠ ਗੋਸ਼ਟੇ ਹੀ ਕਰਨਾ। ਗੋਸਟੇ ਪੂਰਾ ਸੱਸਾ ਬੁਲਾ ਕਰਕੇ ਇਹ ਪਾਠ ਨਹੀਂ ਕੀਤਾ ਜਾਵੇਗਾ। ਜਿਵੇਂ ਆਪਾਂ ਮੁਹਾਰਨੀ ਪੜ੍ਹਦੇ ਹਾਂ, ਉਹਦੇ ਵਿੱਚ ਇੱਕ ਪਾਠ ਐਸਾ ਆਉਂਦਾ ਹੈ ਜਿਹਦੇ ਵਿੱਚ ਦੱਸਿਆ ਹੋਇਆ ਹੈ ਕਿ ਕਈਆਂ ਥਾਵਾਂ 'ਤੇ ਪਾਠ ਕਰਨ ਲੱਗਿਆਂ ਸੱਸਾ ਆਪਣੀ ਪੂਰੀ ਆਵਾਜ਼ ਨਹੀਂ ਕੱਢਦਾ, ਜਿਵੇਂ ਅਸ਼ਟ, ਖਸ਼ਟ, ਕਸ਼ਟ। ਇਸੇ ਤਰ੍ਹਾਂ ਇੱਥੇ ਗੋਸ਼ਟੇ ਪਾਠ ਹੈ। ਤੋ ਇਹਨਾਂ ਪਾਠਾਂ ਨੂੰ ਅਸਟ, ਕਸਟ, ਖਸਟ ਇਹ ਨਹੀਂ ਬੋਲਿਆ ਜਾਵੇਗਾ। ਤੇ ਇਸ ਕਰਕੇ ਇੱਥੇ ਸੱਸਾ ਆਪਣੀ ਪੂਰੀ ਆਵਾਜ਼ ਨਹੀਂ ਦਿੰਦਾ, ਤੇ ਇਸ ਕਰਕੇ ਇਹ ਪਾਠ ਗੋਸ਼ਟੇ ਹੀ ਕੀਤਾ ਜਾਵੇ, ਗੋਸਟੇ ਨਹੀਂ ਕਰਨਾ ਜੀ। ਹਾਂਜੀ।
ਹਰ ਇੱਕੋ ਮੇਰਾ ਮਸਲਤੀ, ਭੰਨਣ ਘੜਨ ਸਮਰੱਥ। ਹਰ ਇੱਕੋ ਮੇਰਾ ਦਾਤਾਰ ਹੈ, ਹਰ ਇੱਕੋ ਮੇਰਾ ਦਾਤਾਰ ਹੈ, ਸਿਰ ਦਾਤਿਆ ਜਗ ਹੱਥ। ਹਰ ਇਕਸੈ ਦੀ ਮੈਂ ਟੇਕ ਹੈ, ਜੋ ਸਿਰ ਸਭਨਾ ਸਮਰੱਥ। ਸਤਿਗੁਰ ਸੰਤ ਮਿਲਾਇਆ, ਮਸਤਕ ਧਰ ਕੈ ਹੱਥ। ਵੱਡਾ ਸਾਹਿਬ ਗੁਰੂ ਮਿਲਾਇਆ, ਜਿਨ ਤਾਰਿਆ ਸਗਲ ਜਗਤ। ਮਨ ਕੀਆ ਇੱਛਾ ਪੂਰੀਆ, ਪਾਇਆ ਧੁਰ ਸੰਜੋਗ। ਨਾਨਕ ਪਾਇਆ ਸਚ ਨਾਮ, ਸਦ ਹੀ ਭੋਗੇ ਭੋਗ। ਮਹੱਲਾ ਪੰਜਵਾ। ਮਨ ਮੁਖਾ ਕੇਰੀ ਦੋਸਤੀ, ਮਾਇਆ ਕਾ ਸੰਬੰਧ। ਵੇਖਦਿਆਂ ਹੀ ਭੱਜ ਜਾਨ, ਕਦੇ ਨਾ ਪਾਇਨ ਬੰਧ। ਜਿਚਰ ਪੈਨਨ ਖਾਵਨੇ, ਤਿਚਰ ਰਖਨ ਗੰਢ। ਜਿਤ ਦਿਨ ਕਿਛ ਨਾ ਹੋਵਈ, ਤਿਤ ਦਿਨ ਬੋਲਨ ਗੰਧ। ਜੀਅ ਕੀ ਸਾਰ ਨਾ ਜਾਣਨੀ, ਮਨਮੁਖ ਅਗਿਆਨੀ ਅੰਧ। ਕੂੜਾ ਗੰਢ ਨਾ ਚਲਾਈ, ਚਿੱਕੜ ਪੱਥਰ ਬੰਧ।
ਹਾਂਜੀ, ਜਿਵੇਂ ਗੁਰਮੁਖਾਂ ਨੇ ਪਾਠ ਬੜਾ ਟਿਕ ਕਰਕੇ ਉੱਥੇ ਆ ਕਰਕੇ ਕੀਤਾ ਜਾਣਨੀ, ਤੋ ਕਈ ਵਾਰੀ ਆਪਾਂ ਕਾਹਲੀ ਦੇ ਵਿੱਚ ਅੱਖਰ ਜਿਹੜਾ ਪਹਿਲਾਂ ਲੱਗਾ ਹੋਇਆ ਉਹਨੂੰ ਬਾਅਦ ਵਿੱਚ ਪੜ੍ਹ ਜਾਂਦੇ ਹਾਂ, ਜਿਹੜਾ ਬਾਅਦ ਵਿੱਚ ਲੱਗਾ ਹੋਇਆ ਉਹਨੂੰ ਪਹਿਲਾਂ ਆਪਾਂ ਜਾਣਨੀ ਪੜ੍ਹ ਜਾਂਦੇ ਹਾਂ। ਪਰ ਇਹ ਪਾਠ ਜਾਣਨੀ ਬਹੁਤ ਧਿਆਨ ਦੇ ਨਾਲ ਕਰਨਾ। ਪਹਿਲਾਂ ਨਾਣਾ ਹੈ, ਫਿਰ ਨੰਨੇ ਨੂੰ ਬਿਹਾਰੀ। ਇਸ ਕਰਕੇ ਇਹ ਪਾਠ ਜੀ ਕੀ ਸਾਰ ਨਾ ਜਾਣਨੀ, ਮਨਮੁਖ ਅਗਿਆਨੀ ਅੰਧ, ਜਿਵੇਂ ਗੁਰਮੁਖਾਂ ਨੇ ਕੀਤਾ ਹੈ ਇਸੇ ਤਰ੍ਹਾਂ ਹੀ ਇਹ ਪਾਠ ਕਰਨਾ ਹੈ ਜੀ।
ਕੂੜਾ ਗੰਢ ਨਾ ਚੱਲਈ, ਚਿੱਕੜ ਪੱਥਰ ਬੰਧ। ਅੰਧੇ ਆਪ ਨਾ ਜਾਣਨੀ, ਫੱਕੜ ਪਿਟਣ ਧੰਦ। ਝੂਠੈ ਮੋਹਿ ਲਪਟਾਇਆ, ਹਉ ਹਉ ਕਰਤ ਬੇਹੰਦ। ਕਿਰਪਾ ਕਰੇ ਜਿਸ ਆਪਣੀ, ਧੁਰ ਪੂਰਾ ਕਰਮ ਕਰੇ। ਜਨ ਨਾਨਕ ਸੇ ਜਨ ਉਬਰੇ, ਜੋ ਸਤਿਗੁਰ ਸਰਣ ਪਰੇ। ਪੌੜੀ। ਜੋ ਰਤੇ ਦੀਦਾਰ ਸੇਈ ਸੱਚ ਹਾਕ, ਜਿਨੀ ਜਾਤਾ ਖਸਮ ਕਿਉ ਲੱਭੈ ਤਿਨਾ ਖਾਕ। ਮਨ ਮੈਲਾ ਵੇਕਾਰ ਹੋਵੈ ਸੰਗ ਪਾਕ, ਦਿਸੈ ਸੱਚਾ ਮਹਿਲ ਖੁੱਲੈ ਭਰਮ ਤਾਕ। ਜਿਸਹਿ ਦਿਖਾਲੇ ਮਹਿਲ ਤਿਸ ਨਾ ਮਿਲੈ ਧਾਕ, ਮਨ ਤਨ ਹੋਏ ਨਿਹਾਲ ਬਿੰਦਕ ਨਦਰ ਝਾਕ। ਨੌ ਨਿਧ ਨਾਮ ਨਿਧਾਨ ਗੁਰ ਕੈ ਸ਼ਬਦ ਲਾਗ, ਤਿਸੈ ਮਿਲੈ ਸੰਤ ਖਾਕ, ਮਸਤਕ ਜਿਸੈ ਭਾਗ।